ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ। ਮੈਂ ਰਾਜਵਿੰਦਰ ਕੌਰ ਅਤੇ ਅੱਜ ਨਾ ਜੀ ਆਪਾਂ ਗੱਲ ਕਰਦੇ ਹਾਂ ਰਿਸ਼ਤਿਆਂ ਬਾਰੇ, ਹੈ ਨਾ, ਵੀ ਅੱਜ ਕੱਲ੍ਹ ਦੇ ਰਿਸ਼ਤੇ ਕਿਹੋ ਜਿਹੇ ਹੋਏ ਪਏ ਨੇ ਅਤੇ ਕਿਹੋ ਜਿਹੇ ਅੱਜ ਕੱਲ੍ਹ ਲੋਕਾਂ ਦਾ ਵਿਵਹਾਰ ਹੋਇਆ ਪਿਆ, ਵੀ ਕਿੰਨਾ ਕੁ ਲੋਕ ਹੈ ਨਾ time ਦਿੰਦੇ ਨੇਗੇ ਰਿਸ਼ਤਿਆਂ ਨੂੰ, ਕਿੰਨੀ ਕੁ ਉਹਨਾਂ ਨੂੰ ਅਹਿਮੀਅਤ ਰਹਿ ਗਈ ਰਿਸ਼ਤੇ ਦੀ। ਦੇਖੋ ਜੀ, ਅੱਜ ਕੱਲ੍ਹ ਰਿਸ਼ਤਿਆਂ ਦੀ ਕੋਈ ਅਹਿਮੀਅਤ ਨਹੀਂ ਰਹੀ ਹੈਗੀ ਅਤੇ ਜੇ ਕਿਸੇ ਨੂੰ ਅਹਿਮੀਅਤ ਰਹੀ ਹੈ ਤਾਂ ਸਿਰਫ ਪੈਸੇ ਦੀ ਰਹਿ ਗਈ। ਅਤੇ ਇੱਕ ਰਿਸ਼ਤੇਦਾਰਾਂ ਨੂੰ ਤਾਂ ਜੀ ਮਿਲਣ ਦਾ ਜਮਾਂ ਹੀ ਚਾਅ ਨਹੀਂ ਹੁਣ ਰਿਹਾ ਹੈਗਾ। ਪਹਿਲਾਂ ਹੁੰਦਾ ਸੀਗਾ ਰਿਸ਼ਤੇਦਾਰਾਂ ਨੂੰ ਚਾਅ, ਜਦੋਂ ਰਿਸ਼ਤੇਦਾਰਾਂ ਨਾਲ ਵੀਡੀਓ ਕਾਲ ਨਹੀਂ ਹੁੰਦੀ ਤੀ, ਜਦੋਂ ਰਿਸ਼ਤੇਦਾਰਾਂ ਨਾਲ ਫੋਨਾਂ 'ਤੇ ਗੱਲਾਂ ਨਹੀਂ ਹੁੰਦੀਆਂ ਤੀਆਂ, ਫਿਰ ਰਿਸ਼ਤੇਦਾਰ ਆਉਣ ਦਾ ਚਾਅ ਬਹੁਤ ਜ਼ਿਆਦਾ ਹੁੰਦਾ ਸੀਗਾ ਜੀ। ਅਤੇ ਇੱਕ ਰਿਸ਼ਤੇਦਾਰ ਜਦੋਂ ਅਚਾਨਕ ਹੀ ਆ ਕੇ ਖੜ੍ਹ ਜਾਂਦੇ ਸੀ ਨਾ, ਬਹੁਤ ਚਾਅ ਚੜ੍ਹਦਾ ਹੁੰਦਾ ਸੀਗਾ ਵੀ ਹਾਂ, ਇਹ ਸਾਡੇ ਘਰ ਆਏ ਨੇ। ਅਤੇ ਅੱਜ ਕੱਲ੍ਹ ਜੀ ਜਦੋਂ ਰਿਸ਼ਤੇਦਾਰਾਂ ਨੇ ਆਪਣੀ ਕਦਰ ਆਪੇ ਘਟਾਈ ਪਈ ਆ ਜੀ। ਦੇਖੋ, 4 ਦਿਨ ਪਹਿਲਾਂ ਫੋਨ ਕਰਕੇ ਇਹ ਦੱਸਣਗੇ ਵੀ ਅਸੀਂ ਆ ਰਹੇ ਹਾਂ। ਡੇਲੀ ਉਹਨਾਂ ਦਾ ਫੋਨ ਆਉਣਾ ਤਾਂ ਇਹੀ ਗੱਲ ਹੋਣੀ, ਅਸੀਂ ਆਵਾਂਗੇ ਜੀ, ਅਸੀਂ ਆਵਾਂਗੇ ਜੀ। ਅਤੇ ਉਹਨਾਂ ਦੇ ਆਉਣ ਦੇ ਚੱਕਰ 'ਚ ਕੱਲ੍ਹ ਆਏ, ਪਰਸੋਂ ਆਏ, ਅੱਜ ਆਏ, ਪਰਸੋਂ ਆਏ, ਇਹਨਾਂ ਚੱਕਰਾਂ ਦੇ ਵਿੱਚ ਜੀ ਦੇਖੋ ਚਾਅ ਹੀ ਖਤਮ ਹੋ ਜਾਂਦਾ, ਹੈ ਨਾ। ਪਹਿਲਾਂ ਹੀ ਆਪਾਂ ਚਾਅ ਚੜ੍ਹਾ ਲੈਂਦੇ ਹਾਂ ਵੀ ਹਾਂ ਆਉਣਾ ਆਉਣਾ, ਅਤੇ ਇੰਨੇ ਦਿਨ ਦੁਬਾਰਾ ਫੋਨ 'ਤੇ ਗੱਲਾਂ ਹੋਈ ਜਾਂਦੀਆਂ ਨੇ, ਤੁਸੀਂ ਅੱਜ ਨਹੀਂ ਆਏ, ਤੁਸੀਂ ਕੱਲ੍ਹ ਕਿਉਂ ਨਹੀਂ ਆਏ, ਤੁਸੀਂ ਪਰਸੋਂ ਨਹੀਂ ਆਏ, ਤੁਸੀਂ ਆਏ ਨਹੀਂ, ਹੈ ਨਾ। ਜਾਂ ਉਹ ਇਹਨਾਂ ਚੱਕਰਾਂ ਦੇ ਵਿੱਚ ਜੀ ਦੇਖੋ ਐਨੇ ਖਤਮ ਹੋ ਜਾਂਦਾ ਉਹ ਜਿਹੜਾ ਚਾਅ ਹੁੰਦਾ ਅੰਦਰ ਰਿਸ਼ਤੇਦਾਰ ਦੇ ਆਉਣ ਦਾ। ਜਦੋਂ ਚਾਅ ਹੀ ਖਤਮ ਹੋ ਗਿਆ ਜੀ, ਫਿਰ ਤਾਂ ਕੋਈ ਆਵੇ ਕੋਈ ਜਾਵੇ, ਹੈ ਨਾ, ਅਗਲਾ ਬਸ ਇੱਕ ਫੋਰਮੈਲਿਟੀ ਜਿਹੀ ਕਰ ਦਿੰਦਾ ਵੀ ਚਲੋ ਇਹਨੂੰ ਖਵਾ ਲਿਆ ਪਿਲਾ ਲਿਆ ਅਤੇ ਇਹਨੂੰ ਵਿਦਾ ਕਰੋ। ਅਤੇ ਕਹਿੰਦੇ ਜੀ ਹੈ ਨਾ, ਉਦੋਂ ਰਿਸ਼ਤੇਦਾਰ ਜਦੋਂ ਆਉਂਦੇ ਸੀਗੇ ਨਾ, ਅਤੇ ਜਦੋਂ ਉਹਨਾਂ ਨੂੰ ਅੱਡੇ 'ਤੇ ਛੱਡਣ ਜਾਣਾ ਅਤੇ ਵਾਪਸ ਰੋਂਦੇ ਰੋਂਦੇ ਜਵਾਕਾਂ ਨੇ ਘਰ ਆਉਣਾ ਫਿਰ ਵੀ ਰਿਸ਼ਤੇਦਾਰ ਚਲਿਆ ਗਿਆ। ਅਤੇ ਅੱਜ ਕੱਲ੍ਹ ਦੇ ਜਵਾਕ ਤਾਂ ਉਹਨਾਂ ਨੂੰ ਬਾਹਰ ਛੱਡਣ ਹੀ ਨਹੀਂ ਜਾਂਦੇ ਜੀ। ਛੱਡਣ ਕੀ, ਜਦੋਂ ਰਿਸ਼ਤੇਦਾਰ ਨੇ ਆਉਣਾ ਨਾ, ਤਾਂ ਜਵਾਕਾਂ ਨੇ ਪਹਿਲਾਂ ਹੀ ਕਹਿ ਦੇਣਾ ਵੀ ਮੰਮੀ ਮੈਨੂੰ ਨਾ ਬੁਲਾਇਓ, ਮੈਂ ਕਮਰੇ 'ਚ ਬੈਠਿਆ, ਬਸ ਮੈਨੂੰ ਡਿਸਟਰਬ ਨਹੀਂ ਕਰਨਾ ਹੈਗਾ ਅਤੇ ਤੁਸੀਂ ਆਪੇ ਹੈਂਡਲ ਕਰ ਲੈਣਾ ਜਿਹੜਾ ਵੀ ਕੋਈ ਆਉਂਦਾ। ਅਤੇ ਰਿਸ਼ਤੇਦਾਰਾਂ ਦਾ ਦੇਖੋ ਜੀ ਜਵਾਕਾਂ ਦੇ ਵਿੱਚ ਵੀ ਮੋਹ ਨਹੀਂ ਰਿਹਾ ਹੈਗਾ, ਹੈ ਨਾ। ਅਤੇ ਰਿਸ਼ਤੇਦਾਰ ਆਉਣ ਦੇ ਡਰ ਤੋਂ ਨਾ ਜਵਾਕਾਂ ਨੂੰ ਪਹਿਲਾਂ ਐਂ ਹੋ ਜਾਂਦਾ ਵੀ ਅੱਜ ਤਾਂ ਮੋਬਾਈਲ ਛੁੱਟੂ ਮੇਰਾ, ਅੱਜ ਕੋਈ ਆਊਗਾ ਨਾ, ਅੱਜ ਫਿਰ ਮੈਨੂੰ ਫੋਨ ਛੱਡਣਾ ਪਊਗਾ। ਜਵਾਕਾਂ ਨੂੰ ਪਹਿਲਾਂ ਇਹੀ ਡਰ ਹੋ ਜਾਂਦਾ। ਅਤੇ ਆਪਾਂ ਜੀ ਆਪਦੇ ਕੰਮਾਂ ਕਾਰਾਂ 'ਚ ਇੰਨੇ ਬਿਜ਼ੀ ਹੋਏ ਪਏ ਆ ਨਾ, ਆਪਣੇ ਕੋਲ time ਹੀ ਨਹੀਂ ਹੁੰਦਾ ਹੈਗਾ। ਅਤੇ ਜੇ ਕਿਤੇ ਕੁਛ ਕਰਨਾ ਹੁੰਦਾ, ਆਪਾਂ ਜਵਾਕਾਂ ਨੂੰ ਕਹਿੰਦੇ ਹਾਂ, ਆਹ ਲੈ ਲਓ ਫੋਨ ਅਤੇ ਤੁਸੀਂ ਆਪਦਾ ਕੰਮ ਕਰੋ, ਮੈਂ ਆਪਦਾ ਕਰਦੀ ਆਂਗੀ, ਹੈ ਨਾ। ਅਤੇ ਐਵੇਂ ਜੀ ਬਸ ਦਿਨ ਲੰਘੀ ਜਾਂਦੇ ਨੇ, ਹੈ ਨਾ। ਅਤੇ ਉਦੋਂ ਰਿਸ਼ਤੇਦਾਰਾਂ ਨੂੰ ਬੱਸ ਅੱਡੇ 'ਤੇ ਛੱਡ ਕੇ ਆਉਣ ਦਾ ਵੀ ਰੋਣਾ ਆਉਂਦਾ ਸੀਗਾ। ਅਤੇ ਅੱਜ ਕੱਲ੍ਹ ਜੀ ਦੇਖੋ, ਜਦੋਂ ਕੋਈ ਮੁਰਦੇ ਨੂੰ ਲੈ ਕੇ ਜਾ ਰਿਹਾ ਹੁੰਦਾ ਨਾ, ਅਤੇ ਬਸ ਕਿਸੇ ਇੱਕ ਅੱਧੇ ਨੂੰ ਹੀ ਅਫਸੋਸ ਹੁੰਦਾ ਜਿਹਦੇ ਉਹ ਘਰ ਦਾ ਹੁੰਦਾ, ਹੈ ਨਾ। ਚਲੋ ਜਿਹਦਾ ਉਹਦੇ ਨਾਲ ਲਗਾਵ ਜ਼ਿਆਦਾ ਹੁੰਦਾ ਤਾਂ ਜਿਹਦੇ ਘਰ ਦਾ ਜੀਅ ਹੁੰਦਾ ਉਹ ਤਾਂ ਰੋਊਗਾ ਹੀ। ਅਤੇ ਬਾਕੀ ਦੇ ਜੀ ਹੈ ਨਾ ਦੇਖੋ ਜਿਹੜੇ ਪਿੱਛੇ ਆ ਰਹੇ ਹੁੰਦੇ ਨੇ, ਉਹਨਾਂ ਦੀ ਅੱਖ 'ਚ ਕੋਈ ਹੰਝੂ ਨਹੀਂ ਹੁੰਦਾ।
ਜਦੋਂ ਮਰੇ ਪਏ ਦੀ ਅਰਥੀ ਨੂੰ ਲੈ ਕੇ ਜਾਂਦੇ ਨੇ, ਉਦੋਂ ਜਿਹਦੇ ਅੱਖ 'ਚ ਹੰਝੂ ਨਹੀਂ ਆਇਆ ਹੁੰਦਾ, ਹੈ ਨਾ, ਉਹਨੂੰ ਫਿਰ ਕੀ ਪਤਾ ਲੱਗੂਗਾ ਜੀ ਵੀ ਦੁੱਖ ਕੀ ਹੁੰਦਾ, ਹੈ ਨਾ। ਅਤੇ ਐਵੇਂ ਦੀ ਅੱਜ ਕੱਲ੍ਹ ਦੁਨੀਆ ਹੋਈ ਪਈ ਆ, ਮਰੇ ਪਏ ਨੂੰ ਨਹੀਂ ਕੋਈ ਰੋਂਦਾ ਹੈਗਾ, ਹੈ ਨਾ ਜੀ। ਅਤੇ ਅੱਜ ਕੱਲ੍ਹ ਤਾਂ ਜੀ ਬਸ ਇੱਕੋ ਚੀਜ਼ ਰਹਿ ਗਈ, ਪੈਸਾ। ਜੇ ਕਿਸੇ ਨੇ ਕਿਸੇ ਦੀ ਮਰਗਤ 'ਤੇ ਵੀ ਜਾਣਾ ਨਾ, ਤਾਂ ਅਗਲਾ ਘਰੇ ਆਪਦਾ ਸ਼ਡਿਊਲ ਬਣਾ ਕੇ ਜਾਂਦਾ ਵੀ ਮੈਂ ਇਹ ਕਰਕੇ ਜਾਊਂਗਾ ਅਤੇ ਆ ਕੇ ਇਹ ਕਰੂੰਗਾ। ਬਹੁਤ ਜੀ ਬਿਜ਼ੀ ਹੋਈ ਪਈ ਹੈਗੀ ਦੁਨੀਆ ਪੈਸੇ ਦੇ ਵਿੱਚ, ਹੈ ਨਾ। ਅਤੇ ਦੌੜ ਭੱਜ ਇੰਨੀ ਹੋਈ ਪਈ ਆ ਵੀ ਪੈਸਾ ਹੀ ਸਾਰਾ ਸਾਰਾ ਕੁਛ ਹੋਇਆ ਪਿਆ। ਬਾਕੀ ਜੀ ਹੈ ਨਾ, ਲੋਕ ਕਰਨ ਵੀ ਕੀ, ਮਹਿੰਗਾਈ ਵੀ ਬਹੁਤ ਜ਼ਿਆਦਾ ਹੋਈ ਪਈ ਆ। ਜੇ ਘਰ 'ਚ ਚਾਰ ਮੈਂਬਰ ਨੇ ਨਾ, ਚਾਰ ਹੀ ਕਮਾਉਣਗੇ ਤਾਂ ਕਿਤੇ ਜਾ ਕੇ ਅੱਜ ਕੱਲ੍ਹ ਘਰ ਚੱਲਦੇ ਨੇ। ਇਕੱਲੇ ਬੰਦੇ ਦੀ ਕਮਾਈ ਨਾਲ ਤਾਂ ਅੱਜ ਕੱਲ੍ਹ ਘਰ ਨਹੀਂ ਜੀ ਚੱਲਦੇ। ਬਾਕੀ ਇੱਕ ਹੋਰ ਜੀ, ਰਿਸ਼ਤੇਦਾਰ ਦੀ ਉਹਦੀ ਇੱਜ਼ਤ ਹੁੰਦੀ ਆ ਜਿਹਦੇ ਕੋਲ ਪੈਸਾ ਹੁੰਦਾ, ਦੇਖੋ, ਹੈ ਨਾ। ਗਰੀਬ ਬੰਦਾ ਜਦੋਂ ਕਿਸੇ ਦੇ ਘਰੇ ਜਾਂਦਾ ਨਾ, ਉਹ ਤੋਂ ਅਗਲਾ ਪਾਸੇ ਹੀ ਵੱਟੀ ਜਾਂਦਾ ਅਤੇ ਅਗਲਾ ਕਹਿੰਦਾ ਵੀ ਇਹ ਕਿੱਥੇ ਆ ਗਿਆ। ਅਗਲਾ ਨਾ ਜੀ ਗਰੀਬ ਬੰਦੇ ਨੂੰ ਤਾਂ ਚੱਜ ਦੀ ਰੋਟੀ ਵੀ ਨਹੀਂ ਬਣਾ ਕੇ ਦਿੰਦਾ ਹੈਗਾ। ਅਤੇ ਉਹੀ ਜੇ ਕਿਤੇ ਕੋਈ ਦੂਜਾ ਰਿਸ਼ਤੇਦਾਰ ਅਮੀਰ ਆਵੇ ਨਾ, ਉਹਦੀ ਆਓ ਭਗਤ ਦੇ ਵਿੱਚ ਸਾਰਾ ਟੱਬਰ ਲੱਗਿਆ ਹੁੰਦਾ ਵੀ ਹਾਂ, ਇਹ ਸਾਡੇ ਘਰੇ ਆਇਆ। ਕੀ ਗੱਲ ਜੀ, ਵੀ ਜਿਹੜਾ ਅਮੀਰ ਆਇਆ ਉਹਦੀ ਕੋਈ ਜ਼ਿਆਦਾ ਰਿਸਪੈਕਟ ਆ? ਗਰੀਬ ਬੰਦੇ ਨੂੰ ਤਾਂ ਅਗਲਾ ਜੀ ਪਾਣੀ ਦਾ ਗਲਾਸ ਦੇ ਕੇ ਬਸ ਮੁੜ ਕੇ ਇਹ ਨਹੀਂ ਪੁੱਛਦਾ ਹੈਗਾ ਵੀ ਤੂੰ ਕੁਛ ਖਾਣਾ। ਅਤੇ ਜੇ ਕਿਤੇ ਆ ਜੇ ਜੀ ਅਮੀਰ ਕੋਈ ਰਿਸ਼ਤੇਦਾਰ, ਉਹਦੇ ਪਿੱਛੇ ਸਾਰਾ ਘਰ ਲੱਗ ਜਾਂਦਾ, ਕੋਈ ਐਂ ਕਰਦੀ ਏ, ਕੋਈ ਐਂ ਕਰਦੀ ਏ। ਇਹ ਕਾਹਦੇ ਖੇਡ ਨੇ ਜੀ? ਬਸ ਪੈਸੇ ਦੇ ਖੇਡ ਨੇ। ਜਿਹਦੇ ਕੋਲ ਪੈਸਾ ਉਹਦੀ ਪੁੱਛ ਆ, ਜਿਹਦੇ ਕੋਲ ਨਹੀਂ ਪੈਸਾ ਜੀ, ਉਹਦਾ ਫਿਰ ਕੋਈ ਪੁੱਛ ਨਹੀਂ ਹੈਗੀ ਜੀ ਉਹਦੀ। ਅਤੇ ਐਵੇਂ ਆ ਜੀ ਵੀ ਔਖੇ time 'ਚ ਕਈ ਵਾਰੀ ਗਰੀਬ ਵੀ ਨਾਲ ਖੜ੍ਹ ਜਾਂਦਾ। ਜਿੱਥੇ ਪੈਸੇ ਵਾਲਾ ਨਹੀਂ ਨਾ ਜੀ ਖੜ੍ਹਦਾ, ਉੱਥੇ ਗਰੀਬ ਨਾਲ ਖੜ੍ਹ ਜਾਂਦਾ। ਪਰ ਉਹ ਗਰੀਬ ਦੀ ਫਿਰ ਇੰਨੀ ਕੁ ਪੁੱਛ ਰਹਿੰਦੀ ਆ ਵੀ ਆ ਕੇ ਖੜ੍ਹਨ ਦਾ ਕੀ ਮਤਲਬ ਸੀ, ਇਹਨੇ ਕਿਹੜਾ ਉੱਥੇ ਕੋਈ ਪੈਸਾ ਲਾ ਤਾ। ਐਂ ਕਹਿੰਦਾ ਜੀ ਦੇਖੋ ਅਗਲਾ ਫਿਰ ਵੀ ਖਾਲੀ ਆ ਕੇ ਖੜ੍ਹਿਆ, ਇਹਨੇ ਕਿਹੜਾ ਕੋਈ ਪੈਸਾ ਲਾ ਤਾ ਪੱਲਿਓਂ ਤੋਂ, ਕਰਨਾ ਤਾਂ ਅਸੀਂ ਆਪੇ ਤੀਗਾ, ਉਹ ਆ ਗਿਆ ਤਾਂ ਵੀ ਠੀਕ ਆ, ਨਾ ਆਉਂਦਾ time ਤਾਂ ਤਾਂ ਵੀ ਲੰਘ ਹੀ ਜਾਣਾ ਸੀਗਾ, ਹੈ ਨਾ। ਐਵੇਂ ਦੀ ਅੱਜ ਕੱਲ੍ਹ ਸੋਚ ਹੋਈ ਪਈ ਆ ਜੀ ਲੋਕਾਂ ਦੀ। ਅਤੇ ਬਸ ਜੀ ਜੋ ਕੁਛ ਹੋ ਰਹਿ ਗਿਆ ਨਾ ਦੁਨੀਆ 'ਤੇ, ਪੈਸਾ ਹੀ ਰਹਿ ਗਿਆ। ਨਾ ਰਿਸ਼ਤੇਦਾਰੀਆਂ ਰਹੀਆਂ, ਨਾ ਰਿਸ਼ਤੇਦਾਰ ਰਹੇ, ਨਾ ਸਮਾਜ ਰਿਹਾ ਜੀ ਉਹ ਉੱਦਾਂ ਦਾ। ਅਤੇ ਸਮਾਜਿਕ ਜਿਹੜੀਆਂ ਗਤੀਵਿਧੀਆਂ ਨੇ ਜੀ ਦੇਖੋ, ਉਹ ਤਾਂ ਜਮਾਂ ਹੀ ਖਤਮ ਹੋਈਆਂ ਪਈਆਂ ਨੇ। ਕੀ ਰਹਿ ਗਿਆ? ਬਸ ਪੈਸੇ ਪਿੱਛੇ ਭੱਜ ਲਓ, ਪੈਸਾ ਕਮਾ ਲਓ। ਅਤੇ ਐਂ ਕਰਿਓ ਜੀ ਫਿਰ ਨਾਲ ਜਾਂਦੇ ਹੋਏ ਪੈਸਾ ਹੀ ਲੈ ਜਿਓ, ਹੈ ਨਾ। ਅਤੇ ਉੱਥੇ ਜਦੋਂ ਪਰਮਾਤਮਾ ਨੇ ਪੁੱਛਣਾ ਵੀ ਕੀ ਕੀਤਾ, ਤਾਂ ਇਹੀ ਕਿਹੋ ਜੀ ਵੀ ਅਸੀਂ ਤਾਂ ਜੀ ਸਾਰੀ ਉਮਰ ਪੈਸਾ ਹੀ ਕਮਾਇਆ ਤੀ, ਪੈਸਾ ਕਮਾਉਂਦੇ ਕਮਾਉਂਦੇ ਕਦੋਂ ਰੱਬਾ ਤੇਰੇ ਕੋਲ ਆ ਗਏ, ਸਾਨੂੰ ਕੁਛ ਪਤਾ ਹੀ ਨਹੀਂ ਲੱਗਿਆ ਹੈਗਾ, ਹੈ ਨਾ। ਅਤੇ ਮੇਰੀਆਂ ਨਾ ਜੀ ਇਹਨਾਂ ਗੱਲਾਂ ਨੂੰ ਧਿਆਨ ਨਾਲ ਸੁਣ ਕੇ ਨਾ ਕਮੈਂਟ ਕਰਕੇ ਦੱਸਣਾ ਜੀ ਫਿਰ ਕਿਵੇਂ ਲੱਗੀਆਂ ਮੇਰੀਆਂ ਇਹ ਸਾਰੀਆਂ ਗੱਲਾਂ। ਧੰਨਵਾਦ ਜੀ ਸਾਰਿਆਂ ਦਾ।